ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਪਤਾ ਹੀ ਆ ਕਿ ਇੱਕ ਮਹੀਨੇ ਤੋਂ ਲਗਾਤਾਰ ਜਿਹੜਾ ਇਹ ਪਾਣੀ ਚੱਲ ਰਿਹਾ ਹੈ, ਉਹਦੀ ਮਾਰ ਝੱਲ ਰਹੇ ਆ। ਪਿੰਡ ਮੁੱਠਿਆਂ ਵਾਲੇ ਸਾਡੇ ਕੋਲੇ ਬੜੇ ਹੀ ਸਤਿਕਾਰਯੋਗ ਸਾਡੇ ਵੀਰ ਜਥੇਦਾਰ ਜੀ ਦਿੱਲੀ ਤੋਂ ਸੇਵਾ ਲੈ ਕੇ ਪਹੁੰਚੇ ਆ, ਸਰਦਾਰ ਹਰਮੀਤ ਸਿੰਘ ਜੀ ਤੇ ਭਾਈ ਅਰਵਿੰਦਰਪਾਲ ਸਿੰਘ ਜੀ।
ਰਵਿੰਦਰਪਾਲ ਸਿੰਘ।
ਅਸੀਂ ਧੰਨਵਾਦੀ ਹਾਂ ਇਹਨਾਂ ਦਾ, ਜਿਹੜੇ ਸਾਡੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਆ ਕੇ ਬਾਂਹ ਫੜੀ ਆ ਤੇ ਧੰਨਵਾਦ ਕਰਦੇ ਹਾਂ, ਕੋਟਨ ਕੋਟ ਧੰਨਵਾਦ ਇਹਨਾਂ ਵੀਰਾਂ ਦਾ। ਅੱਜ ਤੁਹਾਨੂੰ ਪਤਾ ਕਿ ਸਾਡੇ ਇੱਥੇ ਜਿਹੜਾ ਝੁੱਗੀਆਂ ਦੇ ਲਾਗਿਓਂ ਧੜਾਂ ਡਿੱਗੀਆਂ ਹੋਈਆਂ ਸੀ ਬੰਨ੍ਹ ਦੀਆਂ ਦੂਜੀ ਸਾਈਡ ਨੂੰ, ਜਿੱਥੇ ਰਾਤ ਕੱਲ੍ਹ ਤੋਂ ਲੈ ਕੇ ਬੜੇ ਸਾਡੇ ਇਸ ਇਲਾਕੇ ਵਾਲਿਆਂ ਨੇ ਸੇਵਾ ਕੀਤੀ ਆ ਤੇ ਬੜੀ ਜੱਦੋ-ਜਹਿਦ ਚੱਲ ਰਿਹਾ ਇਸ ਬੰਨ੍ਹ ਨੂੰ ਬਚਾਉਣ ਵਾਸਤੇ। ਨੌਜਵਾਨਾਂ ਦੇ ਸ਼ਾਬਾਸ਼ ਏ, ਰਾਤ ਦੇ ਇੱਥੇ ਲੱਗੇ ਹੋਏ ਆ ਤੇ ਸੇਵਾ ਇੱਥੇ ਬੜੀ ਚੱਲ ਰਹੀ ਆ। ਹੁਣ ਵੀ ਸਾਡੇ ਕੋਲੇ ਵੀਰ ਪਹੁੰਚੇ ਆ, ਧੰਨਵਾਦ ਆ ਉਹਨਾਂ ਵੀਰਾਂ ਦਾ ਜਿਹੜਾ ਸਾਡੇ ਆ ਕੇ ਇੱਥੇ ਦੁੱਖ ਦੀ ਘੜੀ 'ਚ ਬਾਂਹ ਫੜਦੇ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਮੁੱਚੀ ਸੰਗਤ ਵੱਲੋਂ। ਤੇ ਅਸੀਂ ਹੱਥ ਜੋੜ ਕੇ ਹੋਰ ਵੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਭਰੇ ਤੋੜੇ ਲੈ ਕੇ ਮਿੱਟੀ ਦੇ ਸਾਡੇ ਕੋਲੇ ਪਹੁੰਚੋ ਤੇ ਸਾਡੇ ਕੋਲ ਨਾਲ ਮਦਦ ਕਰਵਾ ਕੇ ਇਸ ਬੰਨ੍ਹ ਨੂੰ ਬਚਾਇਆ ਜਾ ਸਕੇ ਤੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਸਾਡੇ ਕੋਲੇ ਦਰਸ਼ਨ ਦਿਓ। ਯੂਥ ਅੱਗੇ, ਨੌਜਵਾਨਾਂ ਅੱਗੇ ਬੇਨਤੀ ਆ ਕਿ ਆ ਕੇ ਸਾਡੇ ਨਾਲ ਹੱਥ ਵਟਾਇਆ ਜਾਵੇ, ਕਿਉਂਕਿ ਰਾਤ ਦੇ ਇੱਥੇ ਲੱਗੇ ਹੋਏ ਨੌਜਵਾਨ, ਕੱਲ੍ਹ ਦੇ ਲੱਗੇ ਹੋਏ, ਉਹ ਥੱਕੇ ਪਏ ਨੇ ਤੇ ਬੜੀ ਮਿਹਨਤ ਤੁਸੀਂ ਕੀਤੀ ਆ। ਇੱਕ ਮਹੀਨੇ ਤੋਂ ਤੁਸੀਂ ਜਿਹੜਾ ਸਭਰਾਵਾਂ ਵਾਲਾ ਬੰਨ੍ਹ, ਘੜੁੰਮ ਵਾਲਾ ਬੰਨ੍ਹ ਆਦਿ ਸਾਰਿਆਂ ਬੰਨਾਂ ਤੇ ਸੇਵਾ ਕੀਤੀ ਆ। ਗੁਰੂ ਸਾਹਿਬ ਤੁਹਾਡੀ ਸਾਰਿਆਂ ਦੀ ਸੇਵਾ ਥਾਈਂ ਪਾਉਣ ਤੇ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ। ਤੇ ਆਪਣਾ ਹੁਣ ਇਹ ਆਖਰੀ ਮੋਰਚਾ ਹੈ, ਤਕੜੇ ਹੋ ਕੇ ਆਪਾਂ ਜਿੱਤ ਗਏ। ਹੋ ਸਕਦਾ ਉਹਦੇ ਚਿਰ ਨੂੰ ਮੁੜ ਕੇ ਪਾਣੀ ਘਟ ਜਾਵੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਮੈਂ ਵੀਰ ਨੂੰ ਕਰੂੰਗਾ ਛੋਟੇ ਨੂੰ ਆਪਦੇ ਨੂੰ ਬੇਨਤੀ, ਜੋ ਸਾਡੇ ਮੁੱਠਿਆਂ ਵਾਲੇ ਗੁਪਤਸਰ ਗੁਰਦੁਆਰੇ ਦੇ ਹੈੱਡ ਗ੍ਰੰਥੀ ਆ, ਉਹਨਾਂ ਦੇ ਸਹਿਯੋਗ ਨਾਲ ਇਹ ਵੀਰ ਆਏ ਆ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਦੋ ਸ਼ਬਦ ਉਹ ਵੀ ਧੰਨਵਾਦ ਕਰਨ ਆਏ ਹੋਈ ਸੰਗਤ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸਿੱਖ ਸੰਗਤ ਨੂੰ ਤੁਹਾਡੇ ਅੱਖਾਂ ਦੇ ਸਾਹਮਣੇ ਹੈ, ਅੱਜ ਜਿਹੜੀ ਹੜ੍ਹਾਂ ਦੀ ਮਾਰ ਸਾਡਾ ਮਾਝਾ ਏਰੀਆ, ਸਾਡਾ ਪੰਜਾਬ ਸਹਿ ਰਿਹਾ ਹੈ ਨਾ, ਇਹਦੇ ਨਾਲ ਸਾਰੇ ਸੰਸਾਰ ਤੋਂ, ਹਿੰਦੁਸਤਾਨ ਤੋਂ, ਸਾਡੇ ਆਪਣੇ ਸੂਬਿਆਂ ਤੋਂ, ਮੇਨ ਮਾਲਵੇ ਤੋਂ ਲੋਕ ਅਥਾਹ ਸਾਰੀ ਮਦਦ, ਰਾਸ਼ਨ, ਮੈਡੀਸਨ, ਮੱਝਾਂ ਵਾਸਤੇ ਸੁੱਕਾ ਹਰਿਆ ਲੈ ਕੇ ਹਾਜ਼ਰ ਹੋਏ ਨੇ। ਉੱਥੇ ਸਾਡੇ ਵੀਰ ਜੀ ਆਏ ਹੋਏ ਨੇ, ਵੀਰ ਰੁਪਿੰਦਰਪਾਲ ਸਿੰਘ ਜੀ, ਸਾਰੇ ਆਪਣੇ ਸਾਥੀਆਂ ਦੇ ਨਾਲ ਅਤੁਲ ਜੀ ਹੁਣੀ ਆਏ ਹੋਏ ਨੇ। ਸੋ ਆਓ ਇਹਨਾਂ ਦੇ ਅੱਗੇ ਇਹਨਾਂ ਦੇ ਜੋ ਬਚਨ ਨੇ, ਇਹ ਆਪਣੀ ਕਿਸ ਭਾਵਨਾ ਨਾਲ ਇੱਥੇ ਹਾਜ਼ਰ ਹੋਏ ਨੇ, ਉਹ ਆਪਣੀ ਭਾਵਨਾ ਆਪਣੇ ਅੱਖਰਾਂ ਰਾਹੀਂ ਆਪ ਸਿੱਖ ਸੰਗਤ ਦੇ ਸਾਹਮਣੇ ਰੱਖਣ।
ਸੋ ਮੈਂ ਬੇਨਤੀ ਕਰੂੰਗਾ ਵੀਰ ਨੂੰ ਦੋ ਸ਼ਬਦ ਸੰਗਤਾਂ ਨਾਲ ਸਾਂਝੇ ਕਰਨ।
ਸਾਧ ਸੰਗਤ ਜੀ, ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਨਗਰੀ ਦਿੱਲੀ ਤੋਂ ਆਏ ਹਾਂ।
ਵਾਹਿਗੁਰੂ, ਵਾਹਿਗੁਰੂ।
ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਆਏ ਹਾਂ। ਮਹਾਰਾਜ ਜੀ, ਜਿਵੇਂ ਭਾਈ ਲੱਖੀ ਸ਼ਾਹ ਵਣਜਾਰਾ ਦੀ ਬੇੜੀ ਬੰਨੇ ਲਾਈ ਸੀ ਨਾ, ਅਸੀਂ ਸਾਰੇ ਵੀ ਅੱਜ ਉਸੇ ਬੇੜੀ ਦੇ ਸਵਾਰ ਹੈਗੇ ਹਾਂ।
ਜੀ, ਜੀ। ਬੋਲੇ ਸੋ ਨਿਹਾਲ।
ਤੇ ਕਿਰਪਾ ਕਰੋ, ਜਿਵੇਂ ਭਾਈ ਲੱਖੀ ਸ਼ਾਹ ਵਣਜਾਰਾ ਤੇ ਮਿਹਰ ਕੀਤੀ ਸੀ, ਆਪ ਜੀ ਅਰਦਾਸਾਂ ਪ੍ਰਵਾਨ ਕੀਤੀਆਂ ਸੀ, ਸਾਡੀ ਬੇੜੀ ਵੀ ਬੰਨੇ ਲਾ ਦਿਓ ਮਹਾਰਾਜ ਜੀ। ਇਹੀ ਅਰਦਾਸ ਕਰਕੇ ਆਏ ਹਾਂ। ਤੇ ਹੁਕਮਨਾਮਾ ਆਇਆ ਸੀ, ਪਰਮੇਸ਼ਵਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੇ ਇਹ ਜਿਹੜੇ ਬੰਨ੍ਹ ਟੁੱਟ ਰਹੇ ਨੇ ਨਾ, ਮਹਾਰਾਜ ਕਿਰਪਾ ਕਰਨਗੇ, ਦੇਖਣਾ ਤੁਹਾਡੀ ਨਜ਼ਰਾਂ ਦੇ ਸਾਹਮਣੇ ਬਰਕਤ ਐਸੀ ਹੈ ਗੁਰੂ ਸਾਹਿਬ ਦੀ। ਥੋੜ੍ਹੀ ਦੇਰ ਹੋ ਸਕਦੀ ਹੈ, ਪਰ ਨੇਰ ਨਹੀਂ ਹੈ ਮਹਾਰਾਜ ਦੇ ਘਰ ਵਿੱਚ। ਮਹਾਰਾਜ ਕਿਰਪਾ ਕਰਨਗੇ। ਔਰ ਪੰਜਾਬ ਤੇ ਜੋ ਥੋੜ੍ਹਾ ਬਹੁਤ ਨੁਕਸਾਨ ਹੋਇਆ, ਹੋਇਆ ਸੋ ਹੋਇਆ, ਪਰ ਪੰਜਾਬ ਤੇ ਕਦੇ ਵੀ ਵਿਪਦਾ ਨਹੀਂ ਆ ਸਕਦੀ। ਗੁਰੂ ਦੀ ਨਗਰੀ, ਗੁਰੂ ਪੀਰਾਂ ਦੀ ਨਗਰੀ ਹੈ, ਸ਼ਹੀਦਾਂ ਦੀ ਨਗਰੀ ਹੈ। ਤੇ ਸਾਡੀ ਅਰਦਾਸ ਹੈ ਔਰ ਮਹਾਰਾਜ ਤੇ ਪੂਰਾ ਵਿਸ਼ਵਾਸ ਵੀ ਹੈ, ਪੂਰੀ ਸਾਨੂੰ ਗੁਰੂ ਸਾਹਿਬ ਤੇ ਸ਼ਰਧਾ ਹੈ। ਉਸ ਜਿਸ ਦੇ ਭਾਵ ਤੇ ਜਿੱਥੇ ਚੱਲ ਕੇ ਅਸੀਂ ਆਏ ਹਾਂ, ਬਹੁਤ ਸਾਰੇ ਪ੍ਰੇਮੀ ਸੇਵਾ ਕਰ ਰਹੇ ਨੇ, ਗੁਰਦੁਆਰੇ ਵਿੱਚ ਜਗ੍ਹਾ ਜਗ੍ਹਾ ਰਾਸ਼ਨ ਦੀਆਂ ਬੋਰੀਆਂ ਰੱਖ ਕੇ ਜਾ ਰਹੇ ਨੇ। ਸਾਡੇ ਮਨ ਵਿੱਚ ਚਾਅ ਸੀ ਕਿ ਅਸੀਂ ਆਪ ਜਾ ਕੇ ਹੱਥੀਂ ਸੇਵਾ ਕਰਕੇ ਆਈਏ।
ਬਿਲਕੁਲ ਜੀ।
ਬਸ ਇਸ ਨੂੰ ਮੁੱਖ ਰੱਖ ਕੇ ਸਾਡੇ ਬਾਦਲ ਸਾਹਿਬ ਵੀਰ ਜੀ, ਜੱਥਾ ਹੈਗੇ ਨੇ, ਸੁਖਵਿੰਦਰ ਸਿੰਘ ਜੀ, ਸੰਤੋਖ ਸਿੰਘ ਜੀ, ਮਾਫ਼ ਕਰਨਾ।
ਸੰਤੋਖ ਸਿੰਘ।
ਤੇ ਇਹਨਾਂ ਨੇ ਸਾਡਾ ਸਾਥ ਦਿੱਤਾ, ਬਾਰ-ਬਾਰ ਫੋਨ ਕਰਕੇ ਕਿ ਅਸੀਂ ਆਓ, ਤੁਹਾਨੂੰ ਉੱਥੇ ਸੰਗਤਾਂ ਦੇ ਦਰਸ਼ਨ ਕਰਵਾਈਏ, ਨਾਲੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਤੁਹਾਡਾ ਵੀ।
ਤੇ ਇਹਨਾਂ ਦੇ ਬਚਨ ਨੇ ਕਿ ਸ਼ਨੀਵਾਰ ਫੇਰ ਆ ਰਹੇ ਨੇ।
ਸਭ ਦਾ ਅਸੀਂ ਐਤਵਾਰ ਨੂੰ ਫੇਰ ਦੁਬਾਰਾ।
ਸ਼ਨੀਵਾਰ ਫੇਰ ਮਦਦ ਲੈ ਕੇ ਉੱਥੋਂ ਦਿੱਲੀ ਤੋਂ ਇਹ ਆਪਣੇ ਸਾਥੀਆਂ ਨਾਲ ਫੇਰ ਇੱਥੇ ਹਾਜ਼ਰ ਹੋ ਰਹੇ ਨੇ ਐਤਵਾਰ।
ਮੈਡੀਸਿਨ, ਕੰਬਲ।
ਸੱਚੇ ਪਾਤਸ਼ਾਹ ਮਹਾਰਾਜ ਮਿਹਰ ਰੱਖੇ।
ਤਰਪਾਲਾਂ, ਰੇਨਕੋਟ ਹੈਗੇ ਨੇ, ਸਭ ਕੁਝ ਲੈ ਕੇ ਫਿਰ ਦੁਬਾਰਾ ਅਸੀਂ ਸ਼ਨੀਵਾਰ ਤੁਰਾਂਗੇ, ਐਤਵਾਰ ਤੱਕ ਇੱਥੇ ਪਹੁੰਚ ਜਾਵਾਂਗੇ। ਜਿਹੜੇ ਜਿਹੜੇ ਲੋੜਵੰਦ ਹੈ, ਜਿਨ੍ਹਾਂ ਜਿਨ੍ਹਾਂ ਨੂੰ ਦਵਾਈਆਂ ਦੀਆਂ ਕਿਸੇ ਚੀਜ਼ ਦੀ ਲੋੜ ਹੈ, ਜਿਵੇਂ ਕੱਪੜੇ ਗਿੱਲੇ ਹੋ ਗਏ ਨੇ, ਕੱਪੜੇ ਖਰਾਬ ਹੋ ਗਏ ਨੇ ਲੇਡੀਜ਼ ਦੇ, ਜੈਂਟਸ ਦੇ, ਉਹ ਸਾਰੇ ਕੱਪੜੇ, ਜੋੜੇ ਜਿਹੜੇ ਨੇ, ਬਿਸਤਰੇ ਨੇ, ਉਹ ਸਭ ਅਸੀਂ ਲੈ ਕੇ ਆ ਰਹੇ ਹਾਂ।
ਲਿਆਉਣਗੇ।
ਚਾਰ ਗੱਡੀਆਂ ਆਈਆਂ, ਚਾਰ ਪੰਜ ਗੱਡੀਆਂ ਹੋਰ ਅਗਲੀ ਸ਼ਨੀਵਾਰ ਐਤਵਾਰ ਤੱਕ ਪਹੁੰਚ ਜਾਣਗੇ ਤੁਹਾਡੇ ਕੋਲ। ਜਿਨ੍ਹਾਂ ਨੂੰ ਜਿੱਥੇ ਲੋੜ ਹੋਵੇ, ਆਪ ਸਾਨੂੰ ਫੋਨ ਕਰਕੇ ਦੱਸ ਦਿਓ।
ਹੁਕਮ ਕਰੋ ਇਹਨਾਂ ਨੂੰ।
ਤਾਂ ਹੁਕਮ ਕਰ ਦਿਓ, ਜਦੋਂ ਜਿੱਥੇ ਕਹੋਗੇ ਉੱਥੇ ਤੁਹਾਨੂੰ ਪਹੁੰਚਾ ਦਿਆਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ ਹੋ ਜਾਵੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਬੜੇ ਸੁਚੱਜੇ ਢੰਗ ਨਾਲ ਵੀਰਾਂ ਨੇ ਆਪ ਬਿਆਨ ਕੀਤਾ ਹੈ ਕਿ ਅਸੀਂ ਹੋਰ ਵੀ ਸੇਵਾ ਲੈ ਕੇ ਪਹੁੰਚਾਂਗੇ। ਜਿਹੜੀ ਅੱਜ ਸੇਵਾ ਲੈ ਕੇ ਪਹੁੰਚੇ ਆ, ਹੋਰ ਵੀ ਸੇਵਾ ਲੈ ਕੇ ਪਹੁੰਚਾਂਗੇ। ਮੈਂ ਕਈ ਵਾਰੀ ਕਹਿਣਾ, ਉਹ ਪੰਜਾਬ ਸਿਆਂ ਕੋਈ ਗੱਲ ਨਹੀਂ, ਤੇਰੇ ਵਾਰਸ ਜਿਉਂਦੇ ਆ।
ਵਾਹ ਵੀ ਵਾਹ।
ਇਹ ਜਿਉਂਦੇ ਰਹਿਣ, ਤੁਹਾਡੀ ਬਾਂਹ ਫੜਨ ਵਾਲੇ। ਜੋ ਬਿਪਤਾ ਆਪਣੇ ਤੇ ਆਈ ਆ, ਜਦੋਂ ਕੋਈ ਭਰਾ ਆ ਕੇ ਭਰਾ ਨੂੰ ਬਾਂਹੋਂ ਫੜ ਕੇ ਕਹਿ ਦੇ ਨਾ, ਕੋਈ ਗੱਲ ਨਹੀਂ, ਅਸੀਂ ਨਾਲ ਖੜ੍ਹੇ ਆ, ਤੇ ਫਿਰ ਭਰਾ ਉੱਠ ਪੈਂਦਾ ਹੁੰਦਾ ਹੌਸਲੇ ਨਾਲ। ਗੁਰੂ ਸਾਹਿਬ ਕਿਰਪਾ ਕਰਨ। ਮੈਂ ਇਹੋ ਬੇਨਤੀ ਤੁਹਾਨੂੰ ਕਰਦਾ ਵੀਰ ਜੀ, ਚਲੋ ਤੁਸੀਂ ਸੇਵਾ ਕਰਨੀ, ਜੀ ਆਇਆਂ ਨੂੰ, ਪਰ ਅਜੇ ਨਾ ਗਾਂਹ ਤੀਕਰ ਸਾਡਾ ਜਿਹੜਾ ਉਹ ਪੈਲੀ ਆ ਖਰਾਬ ਹੋ ਚੁੱਕੀ ਆ, ਇਹਦੇ ਵਿੱਚ ਰੇਤ ਪੈ ਚੁੱਕੀ ਆ, ਇਹਨੂੰ ਪੱਧਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਆਪਣੀ ਤੁਹਾਡੀ ਸਹਿਯੋਗ ਦੀ ਲੋੜ ਆ।
ਜ਼ਰੂਰ ਜੀ।
ਤੇ ਮੇਰੇ ਵੀਰ, ਓਨਾ ਚਿਰ ਆਪਾਂ ਇਹਨਾਂ ਵੀਰਾਂ ਦੀ ਜ਼ਰੂਰ ਬਾਂਹ ਫੜਨੀ ਆ ਜਿਨ੍ਹਾਂ ਦੀਆਂ ਪੈਲੀਆਂ ਵਿੱਚ ਨੇ। ਖਾਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਆ, ਵੇਖਿਓ ਉਸ ਬੰਦੇ ਨੂੰ ਦਿਓ ਜਿਹੜਾ ਇਹਦਾ ਨੁਕਸਾਨ ਹੋਇਆ। ਇਹ ਨੁਕਸਾਨ ਵੇਖ ਕੇ ਜ਼ਰੂਰ ਦਿਓ। ਮੇਰਾ ਧੰਨਵਾਦ ਆ ਤੁਹਾਡਾ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।